ਨੂੰ ਮਨਾ ਨਹੀਂ ਕੀਤਾ ਔਰ ਅਸੀਂ ਇੱਥੇ ਅੰਦਰ ਆ ਕੇ ਕਿਹਾ, ਬਸ ਕਰੋ, ਮਹਾਰਾਜ ਜੀ ਸਾਹਮਣੇ ਕੀ ਕਹਿਣਗੇ ਵੀ ਹੈ ਕੌਡੀ ਦਾ ਨਹੀਂ, ਹਾਰ ਪਵਾਈ ਫਿਰਦਾ ਹੈ। ਤੇ ਜਦੋਂ ਮੇਰੇ ਕੋਲ ਹਾਰ ਦਿੱਤਾ, ਮੈਂ ਅੰਦਰ ਗਿਆ, ਤਾਂ ਫਿਰ ਜਦੋਂ ਹਾਰ ਪਾਇਆ ਨਾ, ਆ ਇੰਨੀ ਗੰਭੀਰਤਾ ਦੇ ਨਾਲ ਮੁਸਕਰਾ ਰਹੇ ਸੀ, ਮੈਂ ਵਰਣਨ ਨਹੀਂ ਕਰ ਸਕਦਾ। ਬੋਲੋ ਬੰਦੀ ਛੋੜ ਭੂਰੀ ਵਾਲੋ
ਕੀ ਜੈ।
ਔਰ ਕਦੇ ਕਦੇ ਘੂਰਦੇ ਵੀ ਹੈ ਬੱਚਿਆਂ ਨੂੰ, ਜੇ ਕੋਈ ਗਲਤੀ ਕਰੇ ਤਾਂ ਘੂਰਦੇ ਹੈ। ਤੁਸੀਂ ਨਹੀਂ ਘੂਰਦੇ ਆਪਣੇ ਬੱਚਿਆਂ ਨੂੰ? ਉਹ ਸਾਨੂੰ ਵੀ ਘੂਰਦੇ ਐ, ਤੁਹਾਨੂੰ ਵੀ ਘੂਰਦੇ, ਪਰ ਦੇਖਿਆ ਕਰੋ ਜਰਾ ਧਿਆਨ ਨਾਲ। ਔਰ ਤੁਸੀਂ ਦੇਖਦੇ ਆ ਵੀ ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ। ਉਹ ਕਹਿੰਦੇ ਵੀ ਦੇ ਲੈਣ ਲਈ ਮੇਰੇ ਕੋਲ ਆਉਂਦੇ ਐ ਔਰ ਮੇਰੇ ਦਰਸ਼ਨ ਵੱਲ ਤਾਂ ਧਿਆਨ ਹੀ ਨਹੀਂ ਦਿੰਦੇ। ਸੱਚ ਦੱਸੋ, ਤੁਸੀਂ ਜਦੋਂ ਵੀ ਆਉਂਦੇ ਹੋ, ਜਿਸ ਜਿਸ ਭਾਵਨਾ ਨਾਲ ਤੁਸੀਂ ਆਉਂਦੇ ਹੋ, ਉਸੇ ਭਾਵਨਾ ਦੇ ਨਾਲ ਦਰਸ਼ਨ ਦਿੰਦੇ ਹੈ। ਲੇਕਿਨ ਕੋਈ ਐਸਾ ਵਿਅਕਤੀ, ਸਾਰੇ ਨਹੀਂ ਮੈਂ ਕਹਿੰਦਾ, ਕੋਈ ਐਸਾ ਵਿਅਕਤੀ ਵੀ ਆਂਦਾ ਹੈ ਜਿਹੜਾ ਦਰਸ਼ਨ ਕਰਨ ਲਈ ਆਇਆ ਕਰਦਾ ਹੈ ਔਰ ਉਹ ਦਰਸ਼ਨ ਹੀ ਦਿੰਦੇ ਹੈ ਔਰ ਦਰਸ਼ਨ ਦੇ ਵਿੱਚ ਹੀ ਸਭ ਕੁਝ ਹੈ। ਗੁਰੂ ਨਾਮ ਦਰਸ਼ਨਮ ਪੁੰਨਿਅਮ। ਤੁਸੀਂ ਇੱਥੇ ਬੈਠ ਕੇ ਕਦੇ ਦੇਖਣਾ, ਮਹਾਰਾਜ ਰੂਪ ਬਦਲਦੇ ਹੈ, ਸਤਿਗੁਰ ਪੁਰੀ ਵਾਲੇ ਰੂਪ ਬਦਲਦੇ ਹੈ। ਕਿੱਦਾਂ ਬਦਲਦੇ ਹੈ? ਜਿੱਦਾਂ ਦੀ ਤੇਰੇ ਮਨ ਦੀ ਭਾਵਨਾ, ਉਸ ਤਰ੍ਹਾਂ ਦਾ ਰੂਪ ਬਦਲ ਲੈਂਦੇ। ਔਰ ਜੇ ਗਲਤੀ ਕੀਤੀ ਹੋਵੇ ਤੇ ਥੋੜਾ ਘੂਰ ਕੇ ਦੇਖਦੇ ਹੈ, ਔਰ ਜੇ ਜੇ ਠੀਕ ਹੈ ਤਾਂ ਫਿਰ ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ, ਜਿਸ ਤਰ੍ਹਾਂ ਭੋਲੀ ਦੇਵੀ ਆਪਣੇ ਮਹਾਰਾਜ ਨੂੰ ਕਿੰਨੇ ਪ੍ਰੇਮ ਨਾਲ ਦੇਖਦੀ ਸੀ। ਭੂਰੀ ਵਾਲੇ ਦਾ ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ, ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ।
ਭੂਰੀ ਵਾਲੇ ਦਾ ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ। ਭੂਰੀ ਵਾਲੇ ਦਾ ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ।
ਜ਼ੋਰ ਨਾਲ ਬਜਾ। ਇਹਨਾਂ ਸਾਡੇ ਸਾਜ਼ ਵੀ ਵੱਜਦੇ ਨਹੀਂ ਹੈ, ਉਹ ਉੱਧਰ ਨੂੰ ਖਿੱਚ ਲੈ ਜਾਂਦਾ ਉੱਧਰ। ਚਲੋ ਕੋਈ ਨਹੀਂ, ਵਿੰਗਾ ਟੇਢਾ ਵਜਾਓ ਵਜਾਓ, ਠੀਕ ਹੈ, ਆਪਣੇ ਗੁਰੂਆਂ ਦੇ ਗੁਣ ਗਾਣੇ ਹੈ। ਤੇ ਇੱਕੋ ਹੀ ਲਾਈਨ ਬੋਲਣੀ ਹੈ, ਜ਼ਿਆਦਾ ਨਹੀਂ ਟਾਈਮ ਲੈਣਾ, ਕਿਉਂਕਿ ਤੁਹਾਡੇ ਕੋਲ ਟਾਈਮ ਘੱਟ ਹੈ, ਮੇਰੇ ਕੋਲ ਜ਼ਿਆਦਾ ਹੈ।
ਇਸ ਕਰਕੇ ਟਾਈਮ ਨਹੀਂ, ਇੱਕ ਲਾਈਨ ਬੋਲਣੀ ਹੈ। ਦੇਖੋ, ਆਰਤੀ ਚਾਹੀਏ। ਨੂਰ ਕੀ ਆਰਤੀ ਨੂਰ ਕੇ ਸਾਜੇ, ਨੂਰ ਕੀ ਆਰਤੀ ਨੂਰ ਕੇ ਸਾਜੇ।
ਨੂਰ ਕੀ ਆਰਤੀ ਨੂਰ ਕੇ ਸਾਜੇ, ਨੂਰ ਕੀ ਆਰਤੀ ਨੂਰ ਕੇ ਸਾਜੇ।
ਜ਼ੋਰ ਨਾਲ ਬੋਲੋ। ਜਿਹੜਾ ਦੇਖ ਰਿਹਾ ਹੈ ਉਹਦਾ ਅੰਸ਼ ਹੈ ਔਰ ਉਹ ਵੀ ਨੂਰ ਦਾ ਅੰਸ਼ ਹੈ। ਨੂਰ ਨੂਰ ਨੂੰ ਦੇਖ ਰਿਹਾ ਹੈ, ਪਰ ਨੂਰ ਬਣ ਜਾਓ ਨਾ, ਫਿਰ ਆਣਾ ਤੇ ਜਾਣਾ, ਆਵਾਗਮਨ ਦਾ ਚੱਕਰ ਉਹ ਦੂਰ ਹੋ ਜਾਂਦਾ, ਨਸ਼ਟ ਹੋ ਜਾਂਦਾ ਹੈ। ਨੂਰ ਕੀ ਆਰਤੀ ਨੂਰ ਕੇ ਸਾਜੇ, ਨੂਰ ਕੀ ਆਰਤੀ ਨੂਰ ਕੇ ਸਾਜੇ।
ਨੂਰ ਕੀ ਆਰਤੀ ਨੂਰ ਕੇ ਸਾਜੇ, ਨੂਰ ਕੀ ਆਰਤੀ ਨੂਰ ਕੇ ਸਾਜੇ।
ਨੂਰ ਕੇ ਤਾਲ ਪਖਾਵਜ ਬਾਜੇ, ਨੂਰ ਕੇ ਤਾਲ ਪਖਾਵਜ ਬਾਜੇ।
ਨੂਰ ਕੇ ਤਾਲ ਪਖਾਵਜ ਵਾਜੇ, ਨੂਰ ਕੇ ਤਾਲ ਪਖਾਵਜ ਵਾਜੇ।
ਆ ਦੇਖੋ, ਅਸੀਂ ਆਰਤੀ ਕਰਦੇ ਆਂ, ਘੰਟੀ ਵੀ ਮਹਾਰਾਜ ਕਹਿੰਦੇ ਨੂਰ ਦੀ ਹੈ, ਤਾਲ ਵੀ, ਤਾਲ ਜਿਹੜਾ ਵੱਜਦਾ ਹੈ ਤਬਲਾ, ਉਹਦਾ ਤਾਲ ਵੀ ਉਹ ਵੀ ਨੂਰੀ ਹੈ, ਤਬਲਾ ਵੀ ਨੂਰੀ ਹੈ। ਔਰ ਨੂਰ ਦੇ ਜਿਹੜੀ ਅਸੀਂ ਘੰਟੀ ਦੇ ਨਾਲ ਹੋਰ ਜਿਹੜਾ ਝਾਂਜ ਝੰਜ ਝੰਜ ਵਜਾਉਂਦੇ, ਉਹ ਵੀ ਜੋ ਇੰਸਟਰੂਮੈਂਟ ਵਜਾਉਂਦੇ ਆ ਉਹਦਾ ਹੀ ਹੈ ਸਭ ਰੂਪ, ਕਿਉਂਕਿ ਜਦੋਂ ਹਰ ਕਣ ਵਿੱਚ ਹੈ ਤਾਂ ਉਹ ਘੰਟੀ ਦੇ ਵਿੱਚ ਵੀ ਹੈ, ਤਾਲ ਦੇ ਵਿੱਚ ਵੀ ਹੈ, ਬਾਜੇ ਦੇ ਵਿੱਚ ਵੀ ਹੈ, ਔਰ ਨੂਰ ਨੂਰ ਦੀ ਜਿਹੜੀ ਹੈ ਉਪਮਾ ਕਰ ਰਿਹਾ ਹੈ। ਨੂਰ ਕੇ ਤਾਲ ਪਖਾਵਜ ਬਾਜੇ, ਨੂਰ ਕੇ ਤਾਲ ਪਖਾਵਜ ਬਾਜੇ।
ਨੂਰ ਕੇ ਤਾਲ ਪਖਾਵਜ ਵਾਜੇ, ਨੂਰ ਕੇ ਤਾਲ ਪਖਾਵਜ ਵਾਜੇ।
ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ, ਭੂਰੀ ਵਾਲੇ ਦਾ। ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ।
ਭੂਰੀ ਵਾਲੇ ਦਾ। ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ, ਭੂਰੀ ਵਾਲੇ ਦਾ। ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ।
ਔਰ ਨੂਰ ਦੀ ਮਹਿਮਾ ਗਾ ਰਹੇ ਨਾ, ਉਹਦੇ ਲਈ ਮਹਾਰਾਜ ਜੀ ਕਹਿੰਦੇ, ਨੂਰ ਕੂ ਗਾਇਨ ਨੂਰ ਹੀ ਗਾਮੇ, ਨੂਰ ਕੂ ਗਾਇਨ ਨੂਰ ਹੀ ਗਾਮੇ।
ਗਾਇਣ ਨੂਰ ਹੀ ਗਾਵੇ, ਨੂਰ ਗਾਇਣ ਨੂਰ ਹੀ ਗਾਵੇ।
ਬੋਲੋ ਪੁਰਸ਼ੋ। ਬੜੀ ਅਜੀਬੋ ਗਰੀਬ ਸਾਡੀ ਆਰਤੀ ਹੈ, ਇੰਨਾ ਗਿਆਨ ਆਰਤੀ ਦੇ ਅੰਦਰ ਭਰਿਆ ਹੈ, ਤੁਸੀਂ ਮਸਤ ਹੋ ਜਾਓਗੇ। ਨੂਰ ਕੂ ਗਾਇਨ ਨੂਰ ਹੀ ਗਾਮੇ, ਨੂਰ ਦਾ ਗਾਨ ਕਰਦਾ ਜਿਹੜਾ ਉਹ ਵੀ ਨੂਰ ਹੈ, ਔਰ ਜੋ ਨੂਰ ਨੂੰ ਸੁਣਦਾ ਹੈ ਉਹ ਵੀ ਨੂਰ ਹੈ। ਨੂਰ ਕੂ ਗਾਇਨ ਨੂਰ ਹੀ ਗਾਮੇ, ਨੂਰ ਕੂ ਗਾਇਨ ਨੂਰ ਹੀ ਗਾਮੇ।
ਨੂਰ ਕੋ ਗਾਇਣ ਨੂਰ ਹੀ ਗਾਵੇ, ਨੂਰ ਕੋ ਗਾਇਣ ਨੂਰ ਹੀ ਗਾਵੇ।
ਔਰ ਉਸ ਨੂਰ ਦੀ ਇੰਨੀ ਬੜੀ ਤਾਕਤ ਹੈ ਕਿ ਜੇਕਰ ਨੂਰ ਗਾਉਂਦਾ ਹੈ ਤਾਂ ਫਿਰ ਫਿਰ ਜਿਹੜਾ ਹੈ ਉਹ ਬਹਿ ਜਾ ਓਏ ਓਏ ਮੋਟੂ ਬਹਿ ਜਾ, ਬਹਿ ਜਾ। ਫਿਰ ਜਿਹੜਾ ਹੈ ਨੂਰ ਕੋ ਗਾਇਨ ਨੂਰ ਹੀ ਗਾਮੇ, ਫਿਰ ਸੰਸਾਰ ਦੇ ਜਨਮ ਮਰਨ ਤੇ ਛੁੱਟ ਕੇ ਉਸ ਲੋਕ ਦੀ, ਉਸ ਸਤ ਲੋਕ ਦੀ ਪ੍ਰਾਪਤੀ ਕਰ ਲੈਂਦਾ ਹੈ, ਜਿਹਦੇ ਬਾਅਦ ਫਿਰ ਇਸ ਮ੍ਰਿਤੂ ਲੋਕ ਵਿੱਚ ਨਹੀਂ ਆਉਣਾ ਪੈਂਦਾ। ਇੱਥੇ ਤੋਂ ਜਾਣਾ ਪੈਣਾ ਸਾਨੂੰ, ਇੱਥੇ ਕੋਈ ਪਰਮਾਨੈਂਟ ਰੈਜ਼ੀਡੈਂਸ ਨਹੀਂ ਹੈ। ਇੱਥੇ ਤਾਂ ਕੁਝ ਸਮੇਂ ਦੇ ਲਈ, ਉਹ ਸਾਨੂੰ ਪਤਾ ਹੀ ਨਹੀਂ ਕਦ ਜਾਣਾ ਹੈ। ਜਿਸ ਵੇਲੇ ਜਾਣਾ ਹੈ ਔਰ ਇੱਕਦਮ ਤੇਰੀ ਪਲਕ ਨੇ ਉੱਪਰ ਨਹੀਂ ਉੱਠਣਾ, ਉੱਥੇ ਹੀ ਰੁਕ ਜਾਣੀ। ਜਿਵੇਂ ਦੇਖਦੇ ਹੋ ਨਾ, ਲਾਈਟ ਬਲ ਰਹੀ ਹੈ, ਬੱਲਬ ਲੱਗਿਆ ਹੋਇਆ, ਬਟਨ ਵੀ ਲੱਗਿਆ ਹੋਇਆ, ਲਾਈਟ ਚਲੇਗੀ, ਭਾਖੜਾ ਨੰਗਲ ਤੋਂ ਲਾਈਟ ਗਾਇਬ ਹੋ ਗਈ। ਉਹ ਉਹ ਲਾਈਟ ਜਿਹੜੀ ਹੈ ਉਹ ਤੇਰੇ ਸਰੀਰ 'ਚ ਵੀ ਹੈ, ਉਹ ਜਿਸ ਦਿਨ ਚਲੇ ਜਾਣੀ ਹੈ ਉਸ ਵੇਲੇ ਲਾਈਟ ਮੈਨੇ ਜੀਵਾਤਮਾ, ਉਸੇ ਵੇਲੇ ਤੇਰੀ ਅੱਖ ਨੇ ਦੇਖਣਾ ਨਹੀਂ, ਤੇਰੇ ਕੰਨ ਨੇ ਸੁਣਨਾ ਨਹੀਂ, ਤੇਰੇ ਹੱਥ ਪੈਰ ਨੇ ਹਿੱਲਣਾ ਨਹੀਂ, ਤੇਰੇ ਦਿਮਾਗ ਨੇ ਕੰਮ ਨਹੀਂ ਕਰਨਾ। ਉਲਟਾ ਦੇਖ ਕੇ ਤੈਨੂੰ ਡਰ ਲੱਗਣਾ ਹੈ ਕਿ ਪ੍ਰੇਤ ਬੈਠਾ, ਛੇਤੀ ਕਰੋ ਇਹਨੂੰ ਲਗਾਓ ਠਿਕਾਣੇ, ਇਹਦੇ ਇਹਦੇ ਇੱਕ ਕਮਰੇ ਨੂੰ ਸਾਫ਼ ਕਰ ਪਏ ਆਪਣਾ ਮੰਜਾ ਡਾਹੀਏ, ਉਹ ਟੋਪੂ ਵਾਲਿਆ ਮੰਜਾ ਡਾਹੀਏ। ਔਰ ਅਗਲੀ ਲਾਈਨ ਸਾਫ਼ ਕਰ ਦਿੱਤਾ, ਨੂਰ ਸੁਨੰਤੇ ਬਹੁਰ ਨ ਆਮੈ, ਨੂਰ ਸੁਨੰਤੇ ਬਹੁਰ ਨ ਆਮੈ।
ਨੂਰ ਸੁਨੰਤੇ ਬਹੁਰ ਨ ਆਵੇ, ਨੂਰ ਸੁਨੰਤੇ ਬਹੁਰ ਨ ਆਵੇ।
ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ, ਭੂਰੀ ਵਾਲੇ ਦਾ। ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ।
ਭੂਰੀ ਵਾਲੇ ਦਾ। ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ, ਭੂਰੀ ਵਾਲੇ ਦਾ। ਡੁੱਲ ਡੁੱਲ ਪੈਂਦਾ ਨੂਰ ਨੂਰ ਮੇਰੇ ਭੂਰੀ ਵਾਲੇ ਦਾ।